ਕੀ ਇੱਦਾਂ ਦਾ ਫੀਲ ਕੀਤਾ ਜੋ ਹੁਣ ਸ਼ਾਇਰ ਲਈ ਤੀਹ ਸਾਲ ਬਾਅਦ ਤੁਸੀਂ ਹਾਂ ਕੀਤੀ ਹੈ?
ਕਿ ਮੈਂ ਲੇਟ ਕੰਮ ਕੀਤਾ ਫਿਲਮ ਦੇ ਵਿੱਚ ਕਿਸੇ ਵਿੱਚ ਗੈਪ ਤੋਂ ਬਾਅਦ ਤੇ ਇੱਕ ਚੰਗੀ ਫਿਲਮ 'ਚ ਕੰਮ ਕੀਤਾ। ਮੇਰੇ ਕੋਲ ਉਹਦੇ ਵੀ ਜਿਹੜੇ ਡਾਇਰੈਕਟਰ ਨੇ ਤੇ ਦੋਨੇ, ਔਰ ਅਸੀਂ ਕਾਫੀ ਚਾਰ ਪੰਜ ਘੰਟੇ ਦੀ ਸਾਡੀ ਬੈਠਕ ਸੀ ਇਸ ਕਰੈਕਟਰ ਨੂੰ ਲੈ ਕੇ, ਫਿਲਮ ਨੂੰ ਲੈ ਕੇ।
ਤੁਸੀਂ ਥੋੜ੍ਹਾ ਜਿਹਾ ਕਦੇ ਮਾਯੂਸ ਵੀ ਹੋਏ ਹੋ ਇਸ ਜਰਨੀ ਦੇ ਵਿੱਚ, ਤਾਂ ਤੁਸੀਂ ਉੱਠੇ ਹੋ, ਤਾਂ ਕੀ ਇੱਕ ਮਾਈਂਡਸੈਟ ਲੈ ਕੇ ਚੱਲਦੇ ਹੋ, ਕੀ ਦਿਮਾਗ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਨਹੀਂ, ਮੈਂ ਇਹ ਚੀਜ਼ ਕਰਨੀ ਹੀ ਕਰਨੀ ਹੈ?
ਸੱਚੀ ਗੱਲ ਹੈ, ਮੈਂ ਜਦੋਂ ਸ਼ਾਰਟ ਹੋ ਜਾਂਦਾ, ਮੈਂ ਆਪਣਾ ਸੀਨ ਕਦੀ ਨਹੀਂ ਦੇਖਿਆ ਬਾਅਦ 'ਚ ਵੀ ਪਿੱਛੇ ਜਾ ਕੇ ਅੱਛਾ ਮੈਨੂੰ ਦਿਖਾਓ, ਹੈ ਨਾ। ਮੈਨੂੰ ਲੱਗਦਾ ਹੁੰਦਾ ਵੀ ਮੈਨੂੰ ਆਪਣੇ ਆਪ ਤੋਂ ਹੀ ਡਰ ਲੱਗਦਾ ਸੀ ਵੀ ਅੱਛਾ ਮੈਂ ਖੁਦ ਨੂੰ ਵੇਖਾਂਗਾ, ਖੁਦ ਨੂੰ ਹੀ ਕ੍ਰਿਟੀਸਾਈਜ਼ ਕਰ ਲੱਗ ਪਾਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fivewood ਤੇ ਮੈਂ ਹਾਂ ਜਸਵੀਰ। ਸੋ ਮੇਰੇ ਨਾਲ Kewal Dhaliwal ਜੀ ਮੌਜੂਦ ਹੈ। ਮੈਨੂੰ ਲੱਗਦਾ ਇਹਨਾਂ ਦੇ ਜਿਹੜੀ ਪਰਸਨੈਲਿਟੀ ਹੈ ਉਹਨੂੰ ਕਿਸੇ ਤਰ੍ਹਾਂ ਦੀ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ। ਸੋ ਬਹੁਤ ਬਹੁਤ ਸਵਾਗਤ ਹੈ
ਜੀ। ਬਹੁਤ ਸ਼ੁਕਰੀਆ ਤੇ ਬਹੁਤ ਚੰਗਾ ਲੱਗ ਰਿਹਾ ਤੁਹਾਡੇ ਨਾਲ ਗੱਲਾਂ ਕਰਕੇ। ਔਰ ਅੱਜ ਜਿਸ ਸਮੇਂ ਤੇ ਆਪਾਂ ਇਕੱਠੇ ਹੋਏ ਹਾਂ, ਸ਼ਾਇਰ ਫਿਲਮ ਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ, ਸੋ ਇਹ ਬੜੀ ਖੂਬਸੂਰਤ ਫਿਲਮ ਹੈ ਕਿਉਂਕਿ ਮੈਂ ਇਸ ਫਿਲਮ ਦਾ ਬਹੁਤ ਅਹਿਮ ਹਿੱਸਾ ਵਾਂ ਤੇ ਮੈਂ ਬਹੁਤ ਲੌਂਗ ਗੈਪ ਤੋਂ ਬਾਅਦ ਕਿਸੇ ਫਿਲਮ ਦੇ ਵਿੱਚ ਕੰਮ ਕੀਤਾ ਵਾ, ਤੇ ਪਰ ਇਹ ਫਿਲਮ ਕਰਕੇ ਮੈਨੂੰ ਕੋਈ ਨਿਰਾਸ਼ਾ ਨਹੀਂ ਹੋਈ, ਬਲਕਿ ਮੈਨੂੰ ਖੁਸ਼ੀ ਹੋਈ ਕਿ ਮੈਂ ਲੇਟ ਕੰਮ ਕੀਤਾ ਫਿਲਮ ਦੇ ਵਿੱਚ ਕਿਸੇ ਵਿੱਚ ਗੈਪ ਤੋਂ ਬਾਅਦ ਤੇ ਇੱਕ ਚੰਗੀ ਫਿਲਮ 'ਚ ਕੰਮ ਕੀਤਾ।
ਸਰ, ਮੈਂ ਇਹੀ ਸਵਾਲ ਪੁੱਛਣਾ ਚਾਹੂੰਗੀ ਕਿ ਥਰਟੀ ਇਅਰਸ ਦਾ ਗੈਪ, ਅੱਜ ਤੋਂ ਤੀਹ ਸਾਲ ਪਹਿਲਾਂ ਤੇ ਅੱਜ ਦੇ ਵਿੱਚ ਥਰਟੀ ਇਅਰਸ ਦਾ ਗੈਪ ਹੈ, ਤੇ ਕੀ ਕੁਝ ਕਲਿੱਕ ਨਹੀਂ ਕੀਤੀ ਸੀ ਸਕ੍ਰਿਪਟ ਜਾਂ ਮਨ ਨਹੀਂ ਸੀ ਜਾਂ ਕੁਛ, ਮਤਲਬ ਕੀ ਇੱਦਾਂ ਦਾ ਫੀਲ ਕੀਤਾ ਜੋ ਹੁਣ ਸ਼ਾਇਰ ਲਈ ਤੀਹ ਸਾਲ ਬਾਅਦ ਤੁਸੀਂ ਹਾਂ ਕੀਤੀ ਹੈ?
ਹਾਂਜੀ, ਉਹ ਨਹੀਂ ਇੱਦਾਂ ਨਹੀਂ ਸੀ। ਕਈ ਫਿਲਮਾਂ ਜਿਵੇਂ ਸਰਕਾਰ ਫਿਲਮ ਅਮਿਤਾਭ ਬੱਚਨ ਨਾਲ ਸੀਗੀ, ਉਹ ਵੀ ਮੈਨੂੰ ਅੱਛੀ ਸੀ, ਉਹ ਮੈਂ ਸਿਲੈਕਟ ਵੀ ਹੋ ਗਿਆ, ਸਾਰਾ ਕੁਝ ਫਾਈਨਲ ਹੋ ਗਿਆ। ਫਿਰ ਇੱਕ ਰੰਗ ਦੇ ਬਸੰਤੀ ਵੀ ਆਮਿਰ ਵਾਲੀ ਫਿਲਮ, ਇੱਕ ਪਿੱਛੇ ਜੇ ਆਯੁਸ਼ਮਾਨ ਨਾਲ ਵੀ ਕੋਈ ਫਿਲਮ ਸੀਗੀ, ਅੱਛੇ ਕਰੈਕਟਰ ਸੀਗੇ, ਪਰ ਉਹ ਕੁਦਰਤੀ ਡੇਟਾਂ ਨਹੀਂ ਸੀ ਮਿਲਦੀਆਂ ਜਿਹੜੀਆਂ, ਤੇ ਮੇਰੇ ਕੋਲ ਮੈਂ ਥੀਏਟਰ ਨੂੰ ਮੈਂ ਪਿੱਛੇ ਨਹੀਂ ਕਰ ਸਕਦਾ। ਥੀਏਟਰ ਮੇਰੀ ਫਸਟ ਪ੍ਰੈਫਰੈਂਸ ਹੈ। ਮੈਂ ਆਪਣੇ ਨਾਟਕਾਂ ਲਈ, ਮੇਰੇ ਉਹਨਾਂ ਦਿਨਾਂ 'ਚ ਫੈਸਟੀਵਲ ਸੀ, ਕੋਈ ਨਵੇਂ ਨਾਟਕ ਦੀ ਤਿਆਰੀ ਸੀ, ਮੈਂ ਉਹਨਾਂ ਨੂੰ ਕਿਹਾ ਜੀ ਮੇਰੇ ਆਹ ਦਿਨ ਬਿਜ਼ੀ ਹੈ, ਮੈਂ ਇਹਨਾਂ 'ਚ ਨਹੀਂ। ਉਹ ਕਹਿੰਦੇ ਜੀ ਕੋਈ ਨਹੀਂ ਰਿਹਰਸਲ ਹੀ ਆ ਤੇ ਮੈਂ ਕਿਹਾ ਨਹੀਂ, ਇਹ ਨਹੀਂ ਹੋ ਸਕਦਾ, ਮੈਂ ਆਪਣੇ ਐਕਟਰਸ ਨੂੰ ਟਾਈਮ ਦਿੱਤਾ ਹੋਇਆ ਵਾ, ਇਹ ਮੈਂ ਮੇਰੀ ਕਮਿਟਮੈਂਟ ਇੱਧਰ ਹੈ, ਇਹ ਕਮਿਟਮੈਂਟ ਤੋੜ ਕੇ ਮੈਂ ਫਿਲਮ ਨਹੀਂ ਕਰ ਸਕਦਾ। ਸੋ ਇਸ ਕਰਕੇ ਉਹ ਮੈਂ ਫਿਲਮਾਂ ਛੱਡੀਆਂ। ਸ਼ੁਰੂ ਵਿੱਚ ਕੀਤੀਆਂ ਵੀ ਮੇਰੀ ਤੇ ਭਗਵੰਤ ਮਾਨ ਹੋਰਾਂ ਦੀ ਫਿਲਮ ਸੀ ਸਭ ਤੋਂ ਪਹਿਲੀ, ਕੋਕੋ ਦੇ ਬੱਚੇ, ਅਸੀਂ ਦੋਨੋਂ ਹੀਰੋ ਸੀ ਉਹ 'ਚ, ਨਾਲ ਨਾਲ ਦੋ ਦੋਸਤਾਂ ਦੀ ਕਹਾਣੀ ਸੀ ਉਹਦੇ 'ਚ। ਤੇ ਇਸੇ ਤਰ੍ਹਾਂ ਇੱਕ ਹੋਰ ਫਿਲਮ ਸੀ ਮਾਹੀ ਗਿੱਲ ਨਾਲ, ਕਸ਼ਮੀਰ ਪ੍ਰੋਬਲਮ ਦੇ ਉੱਤੇ ਫਿਲਮ ਸੀ, ਕੀ ਉਹਦਾ ਨਾਂ ਸੀ, ਗੁਲਦਸਤਾ, ਹੈ ਨਾ। ਤੇ ਕੁਝ ਸੀਰੀਅਲ ਸੀ, ਕੁਝ ਹੋਰ ਟੈਲੀਫਿਲਮਾਂ ਸੀ, ਪਰ ਉਹ ਬਹੁਤ ਸ਼ੁਰੂ 'ਚ ਮੈਂ ਕੰਮ ਕੀਤੇ। ਫਿਰ ਮੇਰੇ ਕੋਲ ਟਾਈਮ ਹੀ ਨਹੀਂ ਮਿਲਿਆ। ਮੈਂ ਇੰਨਾ ਥੀਏਟਰ ਕਰ ਰਿਹਾ ਸੀ ਕਿ ਹਿੰਦੁਸਤਾਨ ਦੀ ਹਰ ਸਟੇਟ 'ਚ ਮੈਂ ਗਿਆ ਵਾਂ ਥੀਏਟਰ ਕਰਨ ਵਾਸਤੇ, ਤੇ ਮੈਂ ਬਾਹਰਲੇ ਮੁਲਕਾਂ ਵਿੱਚ ਵੀ ਗਿਆ, ਨਾਰਵੇ ਵੀ, ਬੰਗਲਾਦੇਸ਼ ਵੀ, ਕੈਨੇਡਾ, ਅਮਰੀਕਾ, ਇੰਗਲੈਂਡ, ਜਰਮਨ, ਬਹੁਤ ਸਾਰੇ ਮੁਲਕਾਂ ਦੇ ਵਿੱਚ।
ਇਸ ਕਰਕੇ ਮੈਨੂੰ ਕਦੀ ਟਾਈਮ ਨਹੀਂ ਮਿਲਿਆ। ਮੈਨੂੰ ਆਫਰਸ ਹੁੰਦੀਆਂ ਰਹੀਆਂ, ਮੈਂ ਛੱਡਦਾ ਵੀ ਰਿਹਾ। ਅਤੇ ਪਰ ਇਹ ਜਦੋਂ ਹੁਣ ਆਫਰ ਆਈ, ਹੁਣ ਮੇਰੇ ਸਟੂਡੈਂਟ ਬਹੁਤ ਐਕਚੁਅਲੀ ਜਿਹੜੇ ਮੇਰੇ ਕਲਾਕਾਰ ਮੇਰੇ ਕੋਲ ਟ੍ਰੇਨਿੰਗ ਲੈ ਕੇ ਜਾਂਦੇ ਆ, ਅਤੇ ਉਹ ਹੁਣ ਪ ਪੰਜਾਬੀ ਫਿਲਮ ਇੰਡਸਟਰੀ 'ਚ ਬਹੁਤ, ਹਿੰਦੀ 'ਚ ਵੀ ਬਹੁਤ ਬੈਠੇ ਹੋਏ ਨੇ। ਅਤੇ ਇਹਨਾਂ ਦੇ ਵਿੱਚ ਜਗਦੀਪ ਵੜਿੰਗ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਇਹ ਵੀ ਮੇਰਾ ਸਟੂਡੈਂਟ ਹੈ। ਅਤੇ ਇਹ ਇਹਨੇ ਫਿਰ ਇੱਕ ਮੈਨੂੰ ਬੜੀ ਦੇਰ ਦਾ ਕਿਹਾ ਸੀ, ਕਹਿੰਦਾ ਭਾਈ ਮੈਂ ਤੁਹਾਡੇ ਕੋਲ ਇੱਕ ਰੋਲ ਕਰਾਉਣਾ ਕਿਸੇ ਫਿਲਮ 'ਚ, ਕੋਈ ਅੱਛਾ ਜਿਹਾ ਜਦੋਂ ਵੀ ਹੋਇਆ। ਜਦੋਂ ਇਹ ਫਿਲਮ ਦਾ ਇਹਨੇ ਮੈਨੂੰ ਕਹਿੰਦਾ ਭਾਜੀ ਫਿਲਮ ਕਰ ਰਹੇ ਹਾਂ ਅਤੇ ਤੁਸੀਂ ਕਰੋਗੇ? ਮੈਂ ਮੈਨੂੰ ਪਹਿਲਾਂ ਰੋਲ ਸੁਣਾ ਕੀ ਹੈ। ਇਹਨੇ ਫਿਰ ਰੋਲ ਮੈਨੂੰ ਸੁਣਾਇਆ ਅਤੇ ਮੈਨੂੰ ਚੰਗਾ ਲੱਗਾ। ਫਿਰ ਇਹ ਡਿਟੇਲ ਵਿੱਚ ਡਿਸਕਸ ਕਰਨ ਵਾਸਤੇ ਫਿਰ ਅੰਮ੍ਰਿਤਸਰ ਆਏ ਮੇਰੇ ਕੋਲ ਉਹਦੇ ਵੀ ਜਿਹੜੇ ਡਾਇਰੈਕਟਰ ਨੇ ਅਤੇ ਦੋਨੋਂ ਹੀ, ਔਰ ਅਸੀਂ ਕਾਫੀ ਚਾਰ ਪੰਜ ਘੰਟੇ ਦੀ ਸਾਡੀ ਬੈਠਕ ਸੀ ਇਸ ਕਰੈਕਟਰ ਨੂੰ ਲੈ ਕੇ, ਫਿਲਮ ਨੂੰ ਲੈ ਕੇ, ਅਤੇ ਬੜਾ ਮਜ਼ੇਦਾਰ। ਫਿਰ ਮੈਂ ਕਿਹਾ ਵੀ ਹਾਂ ਚਲੋ ਕਰਦੇ ਹਾਂ, ਅਤੇ ਅੱਛਾ ਲੱਗਾ ਮੈਨੂੰ। ਕੁਦਰਤੀ ਉਹਨਾਂ ਦਿਨਾਂ ਵਿੱਚ ਮੇਰੇ ਕੋਲ ਇਹਨਾਂ ਨੇ ਕਿਹਾ ਤੁਹਾਡੇ ਪੰਦਰਾਂ ਦਿਨ ਮੈਨੂੰ ਚਾਹੀਦੇ ਕੰਟੀਨਿਊਸਲੀ, ਅਤੇ ਹਾਂ ਟਾਈਮ ਹੈਗਾ ਸੀ, ਅਤੇ ਅਕਤੂਬਰ ਦਾ ਮਹੀਨਾ ਸੀ ਮੈਨੂੰ ਯਾਦ, ਅਤੇ ਉਹ ਟਾਈਮ ਹੈਗਾ ਸੀ। ਅਤੇ ਮੈਂ ਕਿਹਾ ਆ ਫਿਰ ਮੈਂ ਓਬਵੀਅਸਲੀ ਜਿਵੇਂ ਇਹਨਾਂ ਨੂੰ ਦਿਨ ਦਿੱਤੇ ਫਿਰ ਹੋਰ ਨਹੀਂ, ਇੱਕ ਦਿਨ ਵਿੱਚੋਂ ਮੇਰੀ ਕਮਿਟਮੈਂਟ ਸੀ ਕਿਸੇ ਥੀਏਟਰ ਦੀ, ਮੈਂ ਕਿਹਾ ਇੱਕ ਦਿਨ ਮੈਨੂੰ ਖਾਲੀ ਕਰ ਦੇਣਾ, ਅਤੇ ਉਹ ਉਹਨਾਂ ਨੇ ਮੈਨੂੰ ਕਰ ਦਿੱਤਾ ਉਹਦੇ ਵਾਸਤੇ।
ਜਿਵੇਂ ਤੁਹਾਡਾ ਤੇ ਥੀਏਟਰ ਦਾ ਨਾ ਮੈਂ ਕਹਾਂਗੀ ਕਿ ਮਾਂ ਪੁੱਤ ਵਰਗਾ ਰਿਸ਼ਤਾ ਹੈ, ਕਿ ਜਿਵੇਂ ਮਾਂ ਆਪਣੇ ਪੁੱਤ ਨੂੰ ਨਹੀਂ ਛੱਡ ਸਕਦੀ ਨਾ, ਉਵੇਂ ਤੁਸੀਂ ਥੀਏਟਰ ਨੂੰ ਨਹੀਂ ਛੱਡ ਸਕਦੇ ਕਿਸੇ ਵੀ ਚੀਜ਼ ਪਿੱਛੇ। ਐਂਡ ਤੁਸੀਂ ਬਹੁਤ ਸੇ ਮਤਲਬ ਹਜ਼ਾਰਾਂ ਬੱਚਿਆਂ ਨੂੰ ਸਿਖਾਇਆ ਹੈ, ਤੁਸੀਂ ਆਪ ਇੰਨੇ ਸਾਲ ਤੋਂ ਥੀਏਟਰ ਕਰ ਰਹੇ ਹੋ। ਇੱਕ ਇਹੋ ਜਿਹਾ ਜਜ਼ਬਾ ਜਾਂ ਮੈਂ ਕਹਾਂਗੀ ਇਹੋ ਜਿਹੀ ਇੱਕ ਕੀ ਚੀਜ਼ ਹੈ ਜੋ ਤੁਹਾਨੂੰ ਹਮੇਸ਼ਾ ਕਹਿੰਦੇ ਆ ਨਾ ਕਿ ਅਗਰ ਤੁਸੀਂ ਥੋੜ੍ਹਾ ਜਿਹਾ ਕਦੇ ਮਾਯੂਸ ਵੀ ਹੋਏ ਹੋ ਇਸ ਜਰਨੀ ਦੇ ਵਿੱਚ ਤਾਂ ਤੁਸੀਂ ਉੱਠੇ ਹੋ, ਤਾਂ ਕੀ ਇੱਕ ਮਾਈਂਡਸੈਟ ਲੈ ਕੇ ਚੱਲਦੇ ਹੋ, ਕੀ ਦਿਮਾਗ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਨਹੀਂ ਮੈਂ ਇਹ ਚੀਜ਼ ਕਰਨੀ ਕਰਨੀ ਹੈ?
ਮੈਨੂੰ ਲੱਗਦਾ ਹੁੰਦਾ ਕਿ ਜਿਹੜੀ ਗੱਲ ਮੈਂ ਥੀਏਟਰ ਦੇ ਵਿੱਚ ਕਹਿ ਸਕਦਾ ਵਾਂ ਉਹ ਕਿਧਰੇ ਨਹੀਂ ਕਹਿ ਸਕਦਾ। ਮੈਨੂੰ ਲੱਗਦਾ ਹੁੰਦਾ ਕਿ ਜਦੋਂ ਮੈਂ ਸਟੇਜ 'ਤੇ ਹੱਸਦਾ ਵਾਂ ਨਾ, ਦਰਸ਼ਕ ਵੀ ਹੱਸਦੇ ਆ, ਜਦੋਂ ਮੈਂ ਸਟੇਜ 'ਤੇ ਰੋਂਦਾ ਵਾਂ ਦਰਸ਼ਕ ਵੀ ਰੋਂਦੇ ਆ, ਹੈ ਨਾ। ਇਹ ਇੱਕ ਖੂਬਸੂਰਤ ਰਿਸ਼ਤਾ ਹੈ ਜਿਹੜਾ ਦਿਲ ਤੋਂ ਦਿਲ ਤੱਕ ਰਿਸ਼ਤਾ ਹੈ, ਹੈ ਨਾ। ਇਹ ਰਿਸ਼ਤਾ ਸ਼ਾਇਦ ਹੋਰ ਕਿਸੇ ਫੀਲਡ ਵਿੱਚ ਬਣਦਾ ਨਹੀਂ ਕਦੇ ਵੀ, ਅਤੇ ਇਸ ਕਰਕੇ ਮੈਂ ਥੀਏਟਰ ਲਈ ਮੇਰਾ ਪੈਸ਼ਨ ਹੈ, ਮੇਰੀ ਕਹਿ ਲਓ ਕਿ ਮੇਰੀ ਸਾਰੀ ਜਗਿਆਸਾ, ਮੇਰੀ ਸਾਰੀ ਉਮਰ ਅਤੇ ਮੇਰਾ ਸਭ ਕੁਝ, ਖਾਣ ਪੀਣ, ਸੌਣ, ਨਹਾਉਣ ਧੋਣ, ਹਰ ਇੱਕ ਚੀਜ਼ ਮੇਰੇ ਲਈ ਥੀਏਟਰ ਹੈ ਉਹਦੇ ਵਿੱਚ। ਅਤੇ ਇਸ ਕਰਕੇ ਮੈਂ ਮੇਰਾ ਬਹੁਤ ਥੀਏਟਰ ਦੇ ਵੀ ਮੈਂ ਤੁਰਿਆ ਫਿਰਦਾ ਆਪ ਥੀਏਟਰ ਹਾਂ, ਵੀ ਮੈਂ ਤੁਰਿਆ ਫਿਰਦਾ ਹੀ ਥੀਏਟਰ ਹਾਂ, ਇਸ ਲਈ ਮੈਂ ਪੂਰੀ ਮੇਰੀ ਉਮਰ ਸਾਰਾ ਕੁਝ ਇਹਦੇ ਲਈ ਹੈ। ਪਰ ਜਦੋਂ ਫਿਰ ਵਿੱਚੋਂ ਇੱਕ ਇਹ ਫਿਲਮ ਇਸ ਤਰ੍ਹਾਂ ਦੀ ਆਈ ਅਤੇ ਇਹਦਾ ਕਰੈਕਟਰ ਇੱਦਾਂ ਦਾ ਸੀਗਾ, ਅਤੇ ਮੈਂ ਜਿਹੜੇ ਇਸ ਫਿਲਮ ਦੇ ਹੀਰੋਇਨ ਨੀਰੂ ਜੀ ਅਤੇ ਇਹਨਾਂ ਦੇ ਨਾਲ ਮੈਂ ਦੋਨਾਂ ਦੇ ਵਿਚਕਾਰ ਹਾਂ, ਇੱਕ ਦਾ ਬਾਪ ਹਾਂ, ਇੱਕ ਦਾ ਉਸਤਾਦ ਹਾਂ ਮੈਂ, ਅਤੇ ਦੋਨਾਂ ਕਰੈਕਟਰਸ ਦਾ, ਅਤੇ ਮੇਰੇ ਬਹੁਤ ਸਾਰੇ ਸੀਨ ਇਹਨਾਂ ਦੋਨਾਂ ਦੇ ਨਾਲ ਹੀ ਹੈ, ਅਤੇ ਉਹ ਕੋਈ ਇਮੋਸ਼ਨਲ ਸੀਨ ਵੀ ਨੇ, ਕੁਝ ਫਨੀ ਸੀਨ ਵੀ ਨੇ, ਕੁਝ ਇੱਦਾਂ ਲਾਈਟ ਸੀਨ ਵੀ ਨੇ ਹੋਰ ਵੀ। ਅਤੇ ਪਰ ਉਹ ਕਰੈਕਟਰ ਦੀ ਗਰੋਥ ਬੜੀ ਵਧੀਆ ਇਸ ਵਿੱਚ, ਕਾਫੀ ਹੈਵੀ ਕਰੈਕਟਰ ਹੈ ਤੇ ਖੂਬਸੂਰਤ ਹੈ। ਤੇ ਮੈਂ ਤੇ ਸੱਚੀ ਗੱਲ ਹੈ, ਮੈਂ ਜਦੋਂ ਸ਼ਾਟ ਹੋ ਜਾਂਦਾ, ਮੈਂ ਆਪਣਾ ਸੀਨ ਕਦੀ ਨਹੀਂ ਦੇਖਿਆ ਬਾਅਦ ਚ ਵੀ ਪਿੱਛੇ ਜਾ ਕੇ ਅੱਛਾ ਮੈਨੂੰ ਦਿਖਾਓ, ਹੈ ਨਾ। ਮੈਨੂੰ ਲੱਗਦਾ ਹੁੰਦਾ ਵੀ ਮੈਨੂੰ ਆਪਣੇ ਆਪ ਤੋਂ ਹੀ ਡਰ ਲੱਗਦਾ ਸੀ ਵੀ ਅੱਛਾ ਮੈਂ ਖੁਦ ਨੂੰ ਵੇਖਾਂਗਾ, ਖੁਦ ਨੂੰ ਕ੍ਰਿਟੀਸਾਈਜ਼ ਕਰ ਲੱਗ ਪਾਂਗਾ ਇੱਦਾਂ ਦਾ। ਤੇ ਪਰ ਉਹ ਬਾਅਦ ਵਿੱਚ ਜੋ ਐਡੀਟਿੰਗ ਤੋਂ ਬਾਅਦ ਕੋਈ ਸੀਨ ਦੇਖੇ, ਫਿਰ ਲੱਗਾ ਕਿ ਨਹੀਂ ਹਾਂ ਚੰਗਾ ਕੰਮ ਹੋਇਆ, ਸੋਹਣਾ ਕੰਮ ਹੋ ਗਿਆ ਵਾ।